ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs। ਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਅਸੀਂ ਬਹੁਤ ਹੀ ਇੱਥੇ ਗਰਮੀ ਦੇ ਨਾਲ ਜੱਦੋਜਹਿਦ ਨਾਲ ਵਿਲੇਜ ਇੱਥੇ ਕਲਮ ਪਿੰਡ ਦਾ ਨਾਂ ਲੈ ਕੇ ਛੱਡਤਾ।
ਕਰਤਾ ਸੈਂਡ ਉਹਨਾਂ ਨੂੰ ਐਡਰੈਸ?
ਪਹਿਲਾਂ ਦੇਖੋ ਅਮਨ ਕਹਿ ਰਹੀ ਵੀ ਕਿਸੇ ਨੂੰ ਨਾ ਪਿੰਡ ਦਾ ਐਡਰੈਸ ਭੇਜਣਾ ਹੈ ਆਪਣਾ, ਤੇ ਪਹਿਲਾਂ ਮੈਂ ਉਹ ਭੇਜਦਾ, ਉਹਨਾਂ ਨੇ ਪੇਮੈਂਟ ਪਾਣੀ ਹੈ।
ਉਹਨਾਂ ਨੂੰ ਪੇਮੈਂਟ ਪਾਣੀ ਉਹ ਬੰਦਾ।
ਤੇ ਅਮਨ ਦੇਖੋ ਆਪਣੇ ਪਿੰਡ ਦਾ ਐਡਰੈਸ ਭੁੱਲ ਗਈ, ਤੇ ਤੁਸੀਂ ਸਾਨੂੰ ਕਹਿੰਦੇ ਹੁੰਦੇ ਕਮੈਂਟਾਂ 'ਚ ਉਹਦੇ ਪਿੰਡ ਦਾ ਨਾਮ ਦੱਸੋ। ਜਿਹੜਾ ਬੰਦਾ ਆਪਣੇ ਪਿੰਡ ਦਾ ਐਡਰੈਸ ਭੁੱਲ ਗਿਆ ਤੁਹਾਨੂੰ ਕਮੈਂਟਾਂ 'ਚ ਕੀ ਦੱਸੂਗਾ? ਤੇ ਨਾਲੇ ਡੀਅਰ ਜਿਹੜੇ ਨਾ ਤੁਸੀਂ ਕਮੈਂਟ ਕਰਕੇ ਪੁੱਛਦੇ ਹੁੰਦੇ ਵੀ ਤੁਹਾਡਾ ਪਿੰਡ ਕਿਹੜਾ, ਦੇਖੋ ਤੁਸੀਂ ਵੀ ਸਿਆਣੇ, ਅਸੀਂ ਇਦਾਂ ਕਮੈਂਟ ਸੈਕਸ਼ਨ 'ਚ ਨਹੀਂ ਦੱਸ ਸਕਦੇ ਹਨਾ ਆਪਣੇ ਪਿੰਡ ਦਾ ਡਾਇਰੈਕਟਲੀ ਨਾ। ਜਿਨ੍ਹਾਂ ਨੂੰ ਚਲੋ ਪਤਾ ਹੀ ਹੈ ਉਹ ਤਾਂ ਪਤਾ ਹੀ ਹੈ, ਪਰ ਹੁਣ ਇਦਾਂ ਅਸੀਂ ਡਾਇਰੈਕਟਲੀ ਮੈਂਸ਼ਨ ਨਹੀਂ ਕਰ ਸਕਦੇ ਵੀ ਸਾਡਾ ਐਗਜ਼ੈਕਟ ਪਿੰਡ ਕਿਹੜਾ। ਬਾਕੀ ਤੁਹਾਨੂੰ ਪਤਾ ਹੀ ਹੈ ਵੀ ਜ਼ਿਲ੍ਹਾ ਸਾਡਾ ਸੰਗਰੂਰ ਲੱਗਦਾ ਆ। ਤੇ ਹੁਣ ਆਪਣੇ ਭੈਣਾਂ ਦੇ ਬੁਟੀਕ ਤੇ ਹੋਰ ਵੀ ਬਹੁਤ ਸਾਰੇ ਨਵੇਂ-ਨਵੇਂ ਜਿਹੜੇ ਆਰਟੀਕਲ ਹੈਗੇ ਨੇ ਉਹ ਆ ਰਹੇ ਨੇ। ਬਹੁਤ ਜਲਦ ਅਸੀਂ ਤੁਹਾਡੇ ਨਾਲ ਰੂਬਰੂ ਕਰਾਂਗੇ ਸਾਰੇ ਦੇ ਸਾਰੇ ਆਰਟੀਕਲ, ਤੇ ਬਹੁਤ ਹੀ ਉਹ ਨਵੀਆਂ ਨੇ।
ਕੁਛ ਨਵੀਆਂ ਚੀਜ਼ਾਂ ਲਾਂਚ ਕਰਾਂਗੇ ਤੁਹਾਨੂੰ।
ਹੋਪ ਮੈਨੂੰ ਪੂਰੀ ਉਮੀਦ ਹੈ ਕਿ ਉਹ ਚੀਜ਼ਾਂ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੀਆਂ, ਠੀਕ ਹੈ। ਤੇ ਉਹ ਅਸੀਂ ਕੁਝ ਚੀਜ਼ਾਂ ਐਵੇਂ ਦੀਆਂ ਨੇ ਜਿਹੜੀਆਂ ਅਸੀਂ ਸੂਟਾਂ ਦੇ ਨਾਲ ਐਕਸਟਰਾ, ਮਤਲਬ ਜਿੱਦਾਂ ਛੋਟੇ ਕੰਪਲੀਮੈਂਟਰੀ ਗਿਫਟ ਨਹੀਂ ਹੁੰਦੇ ਹੈਗੇ, ਉਹ ਵੀ ਅਸੀਂ ਆਪਣੇ ਵੱਲੋਂ ਹੁਣ ਭੇਜਿਆ ਕਰਾਂਗੇ, ਠੀਕ ਹੈ।
ਹਾਂ,
ਬਾਕੀ ਤਾਂ ਤੁਸੀਂ ਵੀਡੀਓ ਦੇ ਵਿੱਚ ਹੀ ਦੇਖੋਗੇ। ਥੋੜਾ ਬਹੁਤਾ ਮੈਂ ਤੁਹਾਨੂੰ ਅੱਜ ਆਈਡੀਆ ਜਿਹਾ ਦਿਖਾਨੀ ਆ ਵੀ ਮੈਂ ਕਿਹੜੇ ਆਰਟੀਕਲਸ ਦੀ ਗੱਲ ਕਰ ਰਹੀ ਆ। ਤੇ ਬਹੁਤ ਹੀ ਪਿਆਰੇ, ਪਹਿਲਾਂ ਸਾਨੂੰ ਉਹਨਾਂ ਦਾ ਇੱਕ ਆਰਡਰ ਵੀ ਆਇਆ ਸੀ ਨਾ ਅਮਨ?
ਹਜੇ ਨਹੀਂ ਦਿਖਾਣੇ ਆਰਟੀਕਲ, ਆਪਣੇ ਚੈਨਲ ਤੇ ਲਾਂਚ ਕਰਾਂਗੇ, ਕਿਉਂਕਿ ਇੱਥੇ ਦੁਨੀਆ ਕਾਪੀਆਂ ਮਾਰਨ ਨੂੰ ਬਹੁਤ ਬੈਠੀ ਅੱਜ ਕੱਲ੍ਹ।
ਹਾਂ, ਉਹ ਤੁਸੀਂ ਸਾਡੇ ਚੈਨਲ ਤੇ ਚਲੋ। ਹਾਂ ਕਾਪੀ, ਹਾਂ ਸਹੀ ਗੱਲ ਹੈ, ਕਿਤੇ ਇਹ ਨਾ ਹੋਵੇ ਵੀ ਜਿੰਨਾਂ ਨੂੰ ਅਸੀਂ ਲਾਂਚ ਕਰੀਏ ਇਦੋਂ ਪਹਿਲਾਂ ਚੱਕ ਕੇ ਸਾਨੂੰ ਕੋਈ ਕਾਪੀ ਕਰ ਲਵੇ, ਤੇ ਉਹ ਚਲੋ ਤੁਹਾਨੂੰ ਅਸੀਂ
ਕਾਪੀ ਵੀ ਉਹ ਲੋਕ ਕਰਦੇ ਜਿਹੜੇ ਆਪਣੇ ਨੂੰ ਬਹੁਤ ਕਹਾਉਂਦੇ ਨੇ ਕਿ ਅਸੀਂ ਪਤਾ ਨਹੀਂ ਕੀ ਚੀਜ਼ ਆ, ਤੇ ਹੁਣ ਉਹੀ ਕਾਪੀਆਂ ਕਰਦੇ ਸਾਡੀ।
ਹਾਂ
ਦੱਸੋ, ਚਲੋ ਕੋਈ ਗੱਲ ਨਹੀਂ, ਕਹਿੰਦੇ ਕਾਪੀਆਂ ਵੀ ਉਹਨਾਂ ਦੇ ਚ ਹੁੰਦੀਆਂ, ਉਹਨਾਂ ਦੇ ਹੁੰਦੇ ਜਿਹਨਾਂ 'ਚ ਕੋਈ ਗੱਲਬਾਤ ਹੁੰਦੀ ਹੈ।
ਹਾਂਜੀ, ਜਿੰਨਾਂ 'ਚ ਕੋਈ ਗੱਲਬਾਤ ਹੁੰਦੀ। ਚਲੋ ਵਧੀਆ, ਚੰਗੀ ਗੱਲ ਆ ਵੀ ਉਹ ਵਿਚਾਰੇ।
ਵੈਸੇ ਸਾਡੇ 'ਚ ਤਾਂ ਆਪਾਂ ਤਾਂ ਮੰਨਦੇ ਨਹੀਂ ਵੀ ਸਾਡੇ 'ਚ ਕੋਈ ਗੱਲਬਾਤ ਹੈ, ਪਰ ਚਲੋ ਟਾਈਮ ਟਾਈਮ ਦੀ ਗੱਲ ਹੁੰਦੀ, ਕਹਿੰਦੇ ਪਾਸਾ ਪਲਟਣ ਲੱਗਾ ਦੇਰ ਨਹੀਂ ਲੱਗਦੀ।
ਤੇ ਇਹ ਜਿਹੜੀਆਂ ਵੀ ਚੀਜ਼ਾਂ ਹੈਗੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣ ਵਾਲੀਆਂ ਨੇ। ਸਾਨੂੰ ਪਹਿਲਾਂ ਇੱਕ ਸਾਡੇ ਸਿਸਟਰ ਫੋਰਨ ਨੇ, ਉੱਥੋਂ ਹੀ ਆਰਡਰ ਆਇਆ ਸੀਗਾ, ਬਟ ਉਸ ਟਾਈਮ ਅਸੀਂ ਉਹ ਚੀਜ਼ ਪ੍ਰੋਵਾਈਡ ਨਹੀਂ ਕਰ ਪਾਏ, ਬਟ ਹੁਣ ਫਾਈਨਲੀ ਉਹ ਸਾਨੂੰ ਚੀਜ਼ ਮਿਲ ਚੁੱਕੀ ਹੈ ਤੇ ਹੁਣ ਅਸੀਂ ਉਹ ਚੀਜ਼ਾਂ ਆਪਣੇ ਚੈਨਲ ਤੇ ਲੈ ਕੇ ਆ ਰਹੇ ਹਾਂ।
ਹਾਂ,
ਤੇ ਹੋਪ ਤੁਸੀਂ ਜਿੱਦਾਂ ਸਾਨੂੰ ਪਹਿਲਾਂ ਸਾਡੇ ਜਿਹੜੇ ਕੰਮ ਨੂੰ ਬਹੁਤ ਵਧੀਆ ਸਪੋਰਟ ਕੀਤੀ ਹੈ, ਇਸ ਵਾਲੇ ਕੰਮ ਨੂੰ ਵੀ ਹੁਣ ਬਹੁਤ ਜ਼ਿਆਦਾ ਸਪੋਰਟ ਕਰੋਗੇ। ਦੋ ਵਾਰੀ ਸ਼ੁਰੂ ਹੋ ਚੁੱਕਿਆ ਕੰਮ, ਇੱਕ ਦੀਦੀ ਨੇ ਕੀਤਾ ਸੀਗਾ, ਇੱਕ ਆਪਣਾ ਬੁਟੀਕ ਦਾ ਸੀਗਾ, ਠੀਕ ਹੈ। ਤੇ ਹੁਣ ਇਹ ਹੈਗਾ ਤੀਜੇ ਜਿਹੜੇ ਨਵੇਂ ਆਰਟੀਕਲ ਆ ਰਹੇ ਨੇ ਆਪਣੇ ਕੰਮ ਦੇ ਵਿੱਚ। ਤੇ ਚਲੋ ਜੀ, ਪਹਿਲਾਂ ਮੈਂ ਆਪਣਾ ਜਿਹੜਾ ਐਡਰੈਸ ਭੇਜਣਾ ਪੇਮੈਂਟ ਵਾਸਤੇ ਉਹ ਮੈਂ ਭੇਜਾਂ, ਉਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਜਾਰੀ ਰੱਖਦੇ ਹਾਂ ਆਪਾਂ।
ਆ
ਵਾਹ ਵਾਹ, ਆਹ ਦੇਖੋ ਜੀ ਪਲਾਂਟ ਲਿਆਂਦੇ ਨੇ ਅਸੀਂ ਅੱਜ।
ਵਾਹ ਵਾਹ,
ਬਾਕੀ ਤੁਹਾਨੂੰ ਮੈਨੂੰ ਲੱਗਦਾ ਅਮਨ ਨੇ ਵੀ ਦਿਖਾਏ ਹੋਣੇ ਆਪਣੀ ਵੀਡੀਓ ਦੇ ਵਿੱਚ।
ਤੁਸੀਂ ਲਿਆਇਓ, ਤੁਸੀਂ ਲਿਆਏ ਸੀਗੇ।
ਅਸੀਂ ਨਹੀਂ ਲਿਆਏ ਹੈਗੇ, ਮੈਂ ਤੇ ਅਜੇ ਪੁੱਛਿਆ ਹੀ ਨਹੀਂ ਹੈਗਾ ਵੀ ਲਿਆਂਦੇ ਨੇ, ਕਦੋਂ ਲਿਆਂਦੇ ਨੇ, ਕਿਉਂਕਿ ਇਹ ਬਾਜ਼ਾਰ ਤਾਂ ਗਏ ਨਹੀਂ। ਅਮਨ ਉਰੇ ਆਇਆ ਸੀ ਬੂਟੇ ਵਾਲਾ ਭਾਈ ਫਤਿਹ ਸਿੰਘ ਜੀ।
ਉਰੇ ਹੀ ਆ ਗਿਆ ਜੀ।
ਕੋਈ ਤਾਂ ਸਾਰੀ ਖਾਣਾ ਸਟੱਡੀ ਕਰ ਦੋ।
ਫਤਿਹ ਸਿੰਘ ਜੀ ਨੇ ਆਉਂਦਿਆਂ ਸਾਰੀ ਪੈਕੇਟ ਚੱਕ ਲਿਆ ਹੈ ਫਤਿਹ।
ਓ ਵਾਓ, ਦੇ ਦੇ ਮੈਨੂੰ ਵੀ।
ਓ ਵਾਓ, ਆ ਲੋ ਜੀ ਆਪਣੇ ਪਿੰਡ ਹੀ ਆ ਗਿਆ ਸੀਗਾ ਅੱਜ ਬੂਟਿਆਂ ਵਾਲਾ। ਇਹ ਮੈਨੂੰ ਲੱਗਦਾ ਸਣੇ ਗਮਲਿਆਂ ਚੱਕ ਲਏ ਨੇ।
ਹਾਂਜੀ, ਕਿਵੇਂ ਰਿਹਾ ਸਕੂਲ? ਇੱਕ ਆਹ ਹੈ ਜੀ ਆਪਣਾ ਪਲਾਂਟ। ਫਤਿਹ, ਪੇਪਰ ਕਿੱਦਾਂ ਹੋਇਆ?
ਵਧੀਆ।
ਬਹੁਤ ਵਧੀਆ।
ਕਿੱਦਾਂ ਦੀ ਥੋੜੇ
ਉਹ ਦੇ ਦਿਓ ਯਾਰ।
ਆ ਲੈ ਆ ਮਿਰਚ ਆ ਗਈ।
ਇੱਕ ਹੋਰ ਪਿਆ ਏ।
ਕਿੱਥੇ ਕਿੱਥੇ ਕਿੱਥੇ?
ਹੈਂ? ਹਾਏ, ਕਿੱਡੀ ਛੇਤੀ ਭੱਜੇ। ਹੈ ਨਹੀਂ, ਉਹ ਵੈਸੇ ਹੀ ਕਹਿਤਾ ਮੈਂ।
ਹੈ?
ਦੇਖੀ, ਮੈਂ ਕਿਹਾ ਮੈਂ ਇੱਕ ਹੋਰ ਪਿਆ, ਕਿੱਡੀ ਛੇਤੀ ਭੱਜੇ ਨੇ। ਪਾਣੀ ਪੂਣੀ ਪੀਣਾ ਦੱਸੋ ਕੀ? ਉਹ ਮੈਂ ਤੇ ਆ ਦੇਖਿਆ ਹੀ ਨਹੀਂ ਹੈਗਾ,
ਕੀ ਪਨੀਤ ਵੀ ਆ
ਮੈਂ ਤੇ ਹੁਣ ਵੇਖਿਆ।
ਤੂੰ ਦੇਖਾ ਕੀ ਹੈ?
ਪਨੀਤ,
ਹੁਣ ਉਹ ਤੈਨੂੰ ਪੁੱਛਣ ਦੇ, ਤੇਰਾ ਧਿਆਨ ਫੋਨ ਤੇ ਸੀ।
ਹਾਂਜੀ,
ਮੈਂ ਤਾਂ ਦੇਣ ਕੀ ਲੈ ਪੁੱਛਣਾ।
ਗਮਲੇ ਪੁੱਛ ਰਿਹਾ ਮੈਂ ਤਾਂ।
ਗਮਲੇ ਪਤਾ ਨੀ ਭਾਈ ਬੂਟਿਆਂ ਵਾਲਾ ਉਰੇ ਮੰਗਾ ਲਿਆ ਸੀ ਘਰੇ ਹੀ।
ਨਹੀਂ, ਉਰੇ ਘਰੇ ਕਿੱਥੋਂ ਆ ਗਏ ਭਾਈ?
ਆਇਆ ਹੋਣਾ ਕਿਤੇ ਲਾ ਕੇ ਗਿਆ ਹੋਣਾ ਕਿਤੇ ਪੈਟਰੋਲ ਪੰਪ ਤੇ।
ਅੱਛਾ।
ਸਵੇਰ ਦੇ ਉਹੀ ਲਵਾਏ ਨਾ ਜੇ, ਬਸ ਸੈੱਟ ਕਰਨੇ ਇੱਧਰ ਰੱਖਣੇ ਨੇ ਅੰਦਰ ਰਖਾ ਤੇ।
ਫਤਿਹ, ਕਿਵੇਂ ਲੱਗੇ?
ਆ ਕੀ ਹੈ?
ਆ ਬਾਹਰ ਜਿਹੜਾ ਪਿਆ ਵੀ ਅੰਦਰ ਰੱਖਣ ਵਾਲਾ ਪੁੱਤ, ਗ੍ਰੀਨ ਜੇ ਪੈਰ ਦੇ ਗਮਲੇ ਵਾਲਾ।
ਚੱਕ ਲੇਂਗਾ ਪ੍ਰਨੀਤ?
ਧਿਆਨ
ਹੈਂ? ਜਿਹੜਾ ਬਾਹਰ ਵਾਲਾ ਉਹ ਜ਼ਿਆਦਾ ਸੋਹਣਾ ਲੱਗਣ ਦਿਆ ਹਨਾ। ਨਹੀਂ ਨਹੀਂ, ਵੀਰੇ ਨੂੰ ਕਹਿ, ਵੀਰੇ ਨੂੰ ਕਹਿ ਚੱਕੇ।
ਮੇਰਾ ਹੱਥ ਹੀ ਨਹੀਂ ਪੈਂਦਾ ਕਿਤੋਂ ਵੀ।
ਹਾਂ, ਫਿਰ ਉਹ ਤਾਂ ਹੁਣ ਬਾਡੀ ਬਣਾਉਣਾ, ਹੁਣ ਪਤਾ ਲੱਗੂਗਾ ਅੱਜ ਬਾਡੀ ਦਾ। ਹਾਂ, ਚੱਕ ਲਿਆਈਏ ਭਾਈ ਨੇ। ਚਲੇ ਚਲੇ ਚਲੇ।
ਕਿੱਥੇ ਰੱਖਣਾ ਇਹ?
ਅਮਨ ਕਿੱਧਰ?
ਅਜੇ ਤਾਂ ਅੰਦਰ ਰੱਖ ਦੇ। ਹਾਏ, ਥੱਲੇ ਗੰਦਾ ਬੜਾ ਹੋਇਆ ਪਿਆ।
ਖਾ ਇੱਥੇ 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 ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ। ਚਲ ਚਲੋ ਜੀ, ਕਰਨ ਸਾਫ਼ ਕਰਨ।
ਲੈ ਕੇ ਨਹੀਂ ਆਈ ਹੋਈ।
ਫਤਿਹ, ਤੂੰ ਚੱਕ ਲੇਗਾ ਆ ਵਾਲਾ?
ਕਿਹੜਾ?
ਪਤੇ ਉਰੇ ਆ ਓਏ।
ਹੈ? ਓਏ ਨਾ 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 ਫਤਿਹ, ਨਾ ਕਰ। ਉਹ ਮੰਮਾ ਬੁਲਾ ਰਹੇ ਤੈਨੂੰ, ਜਾ। ਓਏ ਰਹਿਣ ਦੋ, ਖੰਡ ਰਹਿਣ ਦੇ ਪੁੱਤ, ਜਾ ਮੰਮਾ ਬੁਲਾ ਰਹੇ ਤੁਝੇ।
ਮਿੱਟੀ ਲੱਗੀ ਹੈ।
ਗੱਲ ਸੁਣ, ਕੀ ਕਹਿੰਦੇ ਮੰਮਾ।
ਕੋਈ ਨਾ, ਫਿਰ ਇੱਧਰ ਆ ਤੂੰ।
ਇੱਧਰ।
ਹਾਂਜੀ।
ਅੱਜ ਵੀਰਾ ਜਾਊਗਾ ਬਾਜ਼ਾਰ, ਫਿਰ ਤੈਨੂੰ ਨਹੀਂ ਲੈ ਕੇ ਜਾਣਾ, ਦੇਖ ਲੈ।
ਕਿਉਂ?
ਫਿਰ ਮੰਮਾ ਨੇ ਗੱਲ ਸੁਣ ਲੈ।
ਹਾਂਜੀ।
ਕਿਸ ਬਾਰੇ ਜੇ ਕੋਈ ਬਾਰੇ
ਇਹਨੂੰ ਪੁੱਛ ਪੇਪਰ ਕਿੱਦਾਂ ਹੋਇਆ?
ਵਧੀਆ।
ਹਾਂ, ਵੇਖ ਲੈ, ਸੱਚੀ ਗੱਲ ਹੋਵੇ।
ਹਾਂ। ਇੱਕ ਮਿੰਟ।
ਪੱਕੀ ਇੱਕ ਨੰਬਰ?
ਨਹੀਂ।
2 ਨੰਬਰ, 3 ਨੰਬਰ।
ਹਾਂਜੀ। ਓ ਵਾਓ, ਵੈਰੀ ਗੁੱਡ। ਉਹ ਵੀਰੇ ਨੂੰ ਬੁਲਾਣਾ ਸੀ ਕਿ ਜਾਂ ਰੱਖ ਦੇ? ਚੱਲ ਰਹਿਣ ਦੇ, ਇੱਥੇ ਹੀ ਚੱਕ ਕੇ ਰੱਖ ਲੈਣੇ। ਤੁਸੀਂ ਦੱਸੋ ਕੀ ਕਰਨਾ, ਚਾਹ ਪਾਣੀ? ਓਏ ਟਾਈਮ ਪੂਰੇ 3:10 ਹੋ ਚੁੱਕੇ ਨੇ। ਹਾਂਜੀ ਪਰਨੀਤ ਸਿੰਘ ਜੀ।
ਆਪਾਂ ਜੋ ਉਹ ਸ਼ੂਟਿੰਗ ਕਰ ਰਹੇ ਸੀ, ਕੌਣ ਸੀ ਵੀਰੇ?
ਮੈਨੂੰ ਕੀ ਪਤਾ ਕੌਣ ਕਰ
ਪਿੰਡਾਂ ਨੇ ਜਿਹੜਾ ਤੁਸੀਂ ਕਹਿ ਰਹੇ ਉੱਥੇ ਸ਼ੂਟਿੰਗ ਕਰ ਰਹੇ।
ਪਰਨੀਤ, ਚਾਹ ਪਾਣੀ ਕੀ ਪੀਣਾ?
ਸ਼ੂਟਿੰਗ ਹੋਣਾ, ਫੋਟੋ ਵੇਖ ਰਿਹਾ ਕਿਤੇ ਨਹੀਂ ਹੋਈ, ਸੁਣੀ ਬੋਲੀ ਆਂਦਾ ਫਿਰ।
ਕਿੱਥੇ ਸ਼ੂਟਿੰਗ ਹੋ ਰਹੀ ਸੀ ਫਤਿਹ? ਬੋਲੀ ਜਾਂਦਾ, ਇਹਨੂੰ ਕੁਝ ਪਤਾ ਪੁਤਾ ਲੱਗਦਾ ਨਹੀਂ ਹੈਗਾ।
ਗਾ।
ਹੈ?
ਮਾਸੀ ਨੂੰ ਮੈਂਗੋ ਸੇ ਉਹ ਬਨਾਨਾ ਸ਼ੇਕ ਬਣਾ ਦੋ।
ਕੀ ਕੀ ਬਣਾ ਦੋ? ਇੱਕ ਹੀ ਤੇ ਬਣਾਉਣਾ ਹੈ।
ਬਨਾਨਾ ਸ਼ੇਕ। ਇੱਕ ਕਿ ਦੋ ਹੈ?
ਇੱਕ ਹੈ,
ਚਾਹ ਕੀ ਖਾਦਾ ਜਿਹੜਾ ਉੱਪਰ ਹੈ।
ਇੱਕ ਦਾ ਵੀ ਬਣ ਜਾਣਾ ਹੈ। ਹੈਂ? ਲਓ ਜੀ, ਇਹਨਾਂ ਨੂੰ ਬਣਾ ਕੇ ਦਈਏ ਬਨਾਨਾ ਸ਼ੇਕ ਤੇ ਆਪਣੇ ਵਾਸਤੇ ਚਾਹ ਤਾਂ ਰਾਮਣ।
ਮਾਸੀ, ਪੀਨਟ ਬਟਰ ਪਾ ਲਿਓ ਵਿੱਚ, ਪੀਨਟ ਬਟਰ।
ਮੰਮਾ, ਮਿੰਟ ਆ, ਮਿੰਟ।
ਕੀ ਪੁੱਤ?
ਮਿੰਟ ਹੈ ਨਾ?
ਨਹੀਂ ਪੁੱਤ, ਹੈਂਡ ਨਹੀਂ ਲਾਣਾ, ਮਿੰਟ ਨਹੀਂ ਹੈਗਾ ਇਹ ਬੇਟੇ।
ਰੋਜ਼ ਹੈ।
ਹਾਂਜੀ?
ਰੋਜ਼ ਦਾ ਫੁੱਲ।
ਨਹੀਂ, ਰੋਜ਼ ਵੀ ਨਹੀਂ ਹੈਗਾ ਇਹ।
ਰੋਜ਼ ਹੀ ਦਾ ਹੈਗਾ, ਦੇਖੋ ਵਿੱਚ।
ਇਹ ਉਹ ਦੂਸਰਾ ਫਲਾਵਰ ਹੈ, ਮੈਨੂੰ ਹੁਣ ਇਹਦਾ ਨਾਮ ਨਹੀਂ ਯਾਦ ਆ ਰਿਹਾ। ਹੈਂਡ ਨਾ ਲਾਓ, ਐ ਨਹੀਂ ਕਰਦੇ ਹੁੰਦੇ ਪੁੱਤ। ਚਲੋ ਜੀ, ਮੈਂ ਇਹਨਾਂ ਨੂੰ ਬਨਾਨਾ ਸ਼ੇਕ ਬਣਾ ਕੇ ਦਵਾਂ। ਬਨਾਨਾ ਸ਼ੇਕ। ਹਾਂਜੀ, ਓਏ ਓਏ ਓਏ, ਨਹੀਂ ਨਹੀਂ ਪੀਣਾ ਹੈ, ਥੱਪੜ ਖਾਓਗੇ ਮੇਰੇ ਤੋਂ ਫਿਰ। ਨਹੀਂ ਪੁੱਤ, ਐ ਨਹੀਂ ਕਰਦੇ ਹੁੰਦੇ।
ਮੈਂ ਪੀਣਾ ਹੀ ਨਹੀਂ।
ਕੀ ਪੁੱਤ?
ਮੈਂ ਪੀਣਾ ਹੀ ਨਹੀਂ।
ਨਹੀਂ ਨਹੀਂ, ਟੇਸਟੀ ਟੇਸਟੀ ਜਿਹਾ ਬਣਾਉਂਗੀ, ਠੀਕ ਹੈ ਪੁੱਤ?
ਨਹੀਂ, ਮੈਂ ਨਹੀਂ ਪੀਣਾ।
ਨਾ ਪੁੱਤ, ਐ ਨਹੀਂ ਕਰਦੇ ਹੁੰਦੇ ਫਤਿਹ।
ਮੈਂ ਨਹੀਂ ਪੀਣਾ।
ਕੀ ਮੈਂ ਨਹੀਂ ਪੀਣਾ?
ਮੈਂ ਮੁੱਟਾ ਬਣਾ ਖੁਦ ਬਣਾਉਣਾ ਸੀ।
ਲੈ ਫੜੋ, ਮੈਂ ਬਣਾ ਦਿੰਨੀ ਆ, ਲਿਆਓ। ਆ ਲਓ ਫਿਰ ਬਣਾਓ, ਫੜ ਲਓ।
ਫੜੋ।
ਮੂੰਹ ਲੱਗਿਆ ਪਿਆ ਗੱਡੀ ਨੂੰ
ਫੜੋ ਜੀ।
ਉਹ ਦੇ ਲਓ, ਉਹਦੇ ਕੀ ਬੋਲ ਰਹੇ ਨੇ।
ਓਏ ਬਲੌਗ ਹੈ ਓਏ।
ਫਤਿਹ, ਆਹ ਕੀ ਕੀਤਾ ਯਾਰ ਤੂੰ?
ਕੀ ਕੀਤਾ?
ਥੱਲੇ ਸੁੱਟਦਾ ਛੱਲੀਆਂ ਦੇ ਛਿਲਕੇ।
ਗਣ ਭੁੰਨ ਲੈ ਸਾਰੇ ਛੱਲੇ ਇੱਕ ਪਰਲੇ ਪਾਸੇ ਧਰ ਕੇ।
ਕੀ ਹੋ?
ਮੈਨੂੰ ਨਾ ਬੁਲਾ ਤੂੰ।
ਅਰੇ ਅਰੇ ਅਰੇ।
ਪਰ ਮੇਰੇ ਤੋਂ ਭੱਜ।
ਮੈਂ ਵਲੌਗ ਹੈ, ਵਲੌਗ।
ਨਾ ਨਾ, ਮੇਰਾ ਤੇ ਤੂੰ ਕੁਝ ਲੱਗਦਾ। ਤੂੰ ਮੇਰਾ ਪੁੱਤ ਨਹੀਂ, ਮੈਂ ਤੇਰੀ ਮਾਂ ਨਹੀਂ, ਚੰਗਾ।
ਹਾਂ।
ਗੱਲ ਖਤਮ।
ਅੰਮਾ ਗੱਲ ਨਹੀਂ ਕਰ ਰਿਹਾ ਹੁਣ ਅੰਮਾ।
ਕਿਉਂ ਨਹੀਂ ਕਰ ਰਹੇ?
ਕੀ ਪਤਾ।
ਫਤਿਹ ਯਾਰ, ਰਸੋਈ 'ਚ ਤੇ ਖੜਿਆ ਨਹੀਂ ਜਾ ਰਿਹਾ, ਤੈਨੂੰ ਛੱਲੀਆਂ ਦੀ ਪਈ ਹੈ।
ਮੈਂ ਕਰ ਲੂੰਗਾ।
ਹੋਰ ਲੈ, ਤੂੰ ਕੀ ਕਰ ਲੇਗਾ?
ਵਲੌਗ ਬਣਦਾ, ਤੁਸੀਂ ਆਪਣੇ ਵਿੱਚ ਬੋਲੀ ਜਾਂਦੇ ਹੋ।
ਤੇ ਫਿਰ ਕੀ ਹੋ ਗਿਆ, ਮੈਂ ਕਿਹੜਾ ਤੁਹਾਨੂੰ ਹੈ ਇੰਨਾ ਵੀ ਨਹੀਂ ਬੋਲ ਸਕਦੀ ਮੈਂ?
ਬੋਲੋ ਵੀ ਕੁਛ ਹੁਣ।
ਤੇ ਬੋਲ ਤੇ ਰਹੀ ਆ ਵੀ ਮੈਂ ਤੁਹਾਨੂੰ ਇੰਨਾ ਵੀ ਨਹੀਂ ਬੋਲ ਸਕਦੀ। ਇੰਨਾ ਕੁ ਤੇ ਮੇਰਾ ਹੱਕ ਬਣਦਾ ਫਤਿਹ।
ਬਸ ਮੈਂ ਛੇਤੀ ਕਰੋ।
ਬਸ ਉਹ ਸੱਚ ਲਾਈਟ ਤੇ ਆ ਨਹੀਂ ਰਹੀ ਯਾਰ, ਉਧਰ ਕਰਨਾ ਪੈਣਾ। ਛੱਲੀਆਂ ਤੇ ਭੁੰਨ ਲਈਆਂ ਮੈਂ, ਪਰ ਮੇਰੀ ਬੱਸ ਹੋ ਗਈ ਗਰਮੀ, ਮੈਂ ਵੀ ਭੁੱਜ ਗਈ ਨਾਲ ਸੱਚੀ।
ਨਹੀਂ ਦੀਦੀ, ਘਰੇ ਆਏਗਾ, ਕਿਉਂ ਨਹੀਂ ਆਏਗਾ ਸੂਟ?
ਤੇ ਇੱਧਰ ਅਮਨ ਨੂੰ ਕਿਹਦਾ ਫੋਨ ਆਇਆ ਹੋਇਆ, ਕਸਟਮਰ ਦਾ, ਗੱਲ ਦੀ ਕਰਨ।
ਨਹੀਂ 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 ਨਹੀਂ, ਹਾਂਜੀ ਹਾਂ, ਉਹ ਚੀਜ਼ ਮੈਂ ਮੰਨਦੀ ਤੁਹਾਡੀ, ਸਮਝ
ਹਾਂਜੀ
ਮਮਾ, ਅੱਜ ਮੈਂ ਨਾ ਕੁਛ ਕਰ ਰਿਹਾ
ਸਕਦੀ ਹਾਂ ਮੈਂ ਤੁਹਾਡੀ ਉਹ ਚੀਜ਼। ਹਾਂ, ਨਹੀਂ ਨਹੀਂ
ਹਾਂਜੀ,
ਸੀ ਕੰਮ,
ਦੀਦੀ, ਤੁਹਾਨੂੰ ਬਕਾਇਦਾ
ਹੂੰ
ਉਹਦੇ ਹੱਥ ਤੇ ਨਾ ਵੱਜ ਗਿਆ, ਉਹਦਾ ਕੰਮ ਨਾ ਗਲਤ ਹੋ ਗਿਆ
ਨਾਲ ਦੀ ਨਾਲ ਜਦੋਂ ਤੁਹਾਡਾ ਸੂਟ ਕੋਰੀਅਰ ਹੋਏਗਾ, ਤੁਹਾਨੂੰ
ਹੂੰ,
ਹਨਾ।
ਟਰੈਕਿੰਗ ਨੰਬਰ ਨਾਲ ਦੀ ਨਾਲ ਸੈਂਡ ਕੀਤਾ ਜਾਏਗਾ।
ਕੁੜੀ ਨੇ ਮੈਨੂੰ ਥੱਪੜ ਦਿਖਾ ਦਿੱਤਾ, ਮੈਂ ਮੈਮ ਨੂੰ ਦੱਸਤਾ। ਮੈਮ ਕਹਿੰਦੇ
ਅੱਛਾ,
ਹਾਂਜੀ।
ਇਹਦਾ ਛੋਟੇ ਭਾਈ ਨੂੰ ਏਦਾਂ ਕਰਨਾ ਨਹੀਂ ਚਾਹੀਦਾ।
ਹਾਂ, ਵੈਰੀ ਗੁੱਡ, ਪਿਆਰ ਕਰਦੇ ਆ ਮੈਮ, ਹਨਾ?
ਮੈਂ ਹੱਸਿਆ, ਮੈਂ ਹੱਸਿਆ।
ਹਾਂਜੀ ਹਾਂਜੀ ਹਾਂਜੀ, ਹਾਂ, ਕੋਈ ਗੱਲ ਨਹੀਂ। ਕਿਹੜੀ ਜਗ੍ਹਾ ਤੁਸੀਂ ਵੈਸੇ?
ਆ ਲੈ ਲਓ। ਮੈਂ ਨਾ ਤੁਹਾਨੂੰ ਇੱਕ ਚੀਜ਼ ਦਿਖਾਨੀ ਆ ਹੁਣੇ, ਤੁਸੀਂ ਵੀ ਸੱਚੀ ਦੇਖ ਕੇ ਤੁਸੀਂ ਵੀ ਮੈਨੂੰ ਦੱਸਿਓ ਕਿ ਤੁਹਾਨੂੰ ਵੀ ਇਦਾਂ ਲੱਗ ਰਿਹਾ ਕਿ ਮੈਨੂੰ ਨਾ ਇੱਕੋ ਦਮ ਮੈਂ ਵੀਡੀਓ ਐਂ ਦੇਖ ਕੇ ਲੱਗਿਆ ਵੀ ਯਾਰ ਮੰਮੀ ਕਿਹਨੂੰ ਮਿਲਣ ਲੱਗੇ ਹੋਏ ਨੇ। ਤੇ ਮੈਂ ਪਰਨੀਤ ਹੋਰਾਂ ਨੇ ਵੀ ਦੇਖਿਆ ਨਹੀਂ ਹੈਗਾ, ਇਹਨਾਂ ਨੂੰ ਵੀ ਦਿਖਾਣੀ, ਦੇਖਦੀ ਭਲਾ ਇਹਨਾਂ ਦਾ ਕੀ ਰਿਐਕਸ਼ਨ ਆਉਂਦਾ ਹੈ। ਪਰਨੀਤ ਆ ਜਾ। ਆਹ ਦੇਖੋ, ਮੈਂ ਨਾ ਇੰਸਟਾ ਤੇ ਦੇਖ ਰਹੀ ਸੀ, ਮੈਂ ਤਾਂ ਹੁਣ ਆਡੀਓ ਮਿਊਟ ਕਰਾਂਗੀ ਕਿਉਂਕਿ ਕਾਪੀਰਾਈਟ ਆ ਜਾਣਾ, Song ਲੱਗਿਆ ਹੋਇਆ ਵੀਡੀਓ ਤੇ। ਪਰਨੀਤ ਆ ਤੇ ਮੈਂ ਤੁਹਾਨੂੰ ਦਿਖਾਣੀ ਆ, ਤੁਸੀਂ ਪਹਿਲਾਂ ਇੱਥੋਂ ਹੀ ਤੁਹਾਨੂੰ ਪਤਾ ਲੱਗ ਜਾਣਾ ਵੀ ਇਹ ਸੇਮ ਲੱਗ ਰਹੇ ਨੇ ਵੀ
ਓਏ ਹਾਂ। ਹਾਂ ਓਏ।
ਮਤਲਬ ਮੈਂ ਲੱਗ ਰਿਹਾ ਨਾ, ਦੇਖੋ ਲੱਗ ਰਹੇ ਨੇ ਨਾ ਸੇਮ ਮੰਮੀ ਲੱਗ ਰਹੇ ਨੇ। ਦੇ ਪਰਨੀਤ ਹੈਗੇ ਨਾਨੀ, ਮੈਂ ਹੈਰਾਨ ਹੀ ਰਹਿ ਗਈ ਵੀ ਮੰਮੀ ਨੂੰ ਕੌਣ ਮਿਲਣ ਦਿਆ ਹੈ, ਵੀ ਮੰਮੀ ਵਰਗਾ ਕੌਣ ਲੱਗ ਰਿਹਾ ਹੈ।
ਹਾਂ ਓਏ, ਸਹੀ ਗੱਲ ਆ, ਹਾਂ ਹਾਂ ਓਏ। ਹਾਏ ਆ ਦੇ ਹੁਣ ਵੀ।
ਹਨਾ ਫਤਿਹ, ਲੱਗ ਰਹੇ ਨੇ ਨਾ ਨਾਨੀ ਸੇਮ। ਲੋ ਜੀ, ਖੁਸ਼ੀ ਦੀ ਖਬਰ ਹੈ, ਮੂੰਹ ਨੂੰ ਇਗਨੋਰ ਕਰਿਓ ਕਿਉਂਕਿ ਭਾਈ ਸਾਹਿਬ ਜੀ ਛੱਲੀ ਖਾ ਰਹੇ ਨੇ, ਅਜੇ ਵੀ ਛੱਲੀ ਖਾਧੀ ਜਾ ਰਹੀ ਹੈ, ਹੱਥ 'ਚ ਹੀ ਫੜੀ ਹੋਈ ਹੈ। ਤੇ ਦੰਦ ਜਿਹੜੇ ਹੈਗੇ ਨੇ ਸੁੱਖ ਦੇ ਨਾਲ ਹੁਣ ਜਿਹੜਾ ਦੂਜਾ ਦੰਦ ਹੈ ਉਹ ਵੀ ਦਿਖਣ ਲੱਗ ਗਿਆ ਏ।
ਤੇ ਇਹ ਸਾਡੇ ਸਾਰੇ ਪਰਿਵਾਰ ਵਾਸਤੇ ਬਹੁਤ ਵੱਡੀ ਖੁਸ਼ੀ ਦੀ ਖਬਰ ਹੈ, ਕਿਉਂਕਿ ਬਹੁਤ ਟਾਈਮ ਹੋ ਗਿਆ ਸੀ, ਮੈਨੂੰ ਤਾਂ ਇੰਨੀ ਕੁ ਜ਼ਿਆਦਾ ਫਿਕਰ ਹੋ ਗਈ। ਮੈਨੂੰ ਬਰਿੰਦਰ ਕਹਿੰਦੇ ਹੁੰਦੇ, ਗਗਨ ਡਾਕਟਰ ਨੂੰ ਦਿਖਾ, ਫਤਿਹ ਦੇ ਟੀਥ ਕਿਉਂ ਨਹੀਂ ਆਉਂਦੇ, ਫਤਿਹ ਟੀਥ ਕਿਉਂ ਨਹੀਂ ਆਉਂਦੇ। ਪਰ thank God, ਸ਼ੁਕਰ ਹੈ ਵਾਹਿਗੁਰੂ ਦਾ ਕਿ ਸਾਰੇ ਦੰਦ ਆ ਗਏ।
ਅੰਮਾ, ਜਿਹੜੀ ਸੋਨੂੰ ਮਾਰੀ ਦਵਾਈ ਲੈ ਕੇ ਸੀ, ਉਹਨਾਂ ਨੂੰ ਜ਼ਿਆਦਾ ਫਰਕ ਪਿਆ।
ਅੱਛਾ ਜੀ, ਕਹਿੰਦਾ ਜਿਹੜੀ ਸੋਨੂ ਮੰਮਾ ਵਾਲੀ ਦਵਾਈ ਨੂੰ ਨਾ ਕੈਲਸ਼ੀਅਮ ਦੀ, ਮੈਂ ਡਾਕਟਰ ਨੂੰ ਪੁੱਛਿਆ, ਉਹਨਾਂ ਨੇ ਮੈਨੂੰ ਪਤਾ ਸੀਗਾ ਵੀ ਉਹਨਾਂ ਨੇ ਕੈਲਸ਼ੀਅਮ ਹੀ ਦੇਣਾ, ਵੀ ਕੈਲਸ਼ੀਅਮ ਦੀ ਨਾ ਘਾਟ ਹੋਇਆ, ਉਹਨਾਂ ਨੇ ਕੈਲਸ਼ੀਅਮ ਦੀ ਦਵਾਈ ਦੇ ਦਿੱਤੀ ਸੀਗੀ। ਉਹ ਇਹਨੇ ਸਿਰਪ ਥੋੜਾ ਜਿਹਾ ਟਾਈਮ ਪੀਤਾ, ਵੈਸੇ ਤਾਂ ਉਸ ਤੋਂ ਵੀ ਫਿਰ ਵੀ ਬਹੁਤ ਟਾਈਮ ਲੱਗ ਗਿਆ ਸੀਗਾ ਆਉਣ ਨੂੰ। ਇਹਨੂੰ ਐ ਵੀ ਉਹਨੂੰ ਪੀਣ ਕਰਕੇ ਤੇ ਸ਼ਾਇਦ ਮੇਰੇ ਦੰਦ ਆ ਗਏ ਨੇ। ਬਣਾਵਾਂ ਚਾਹ? ਪੀਣੀ ਤੁਸੀਂ? ਤੂੰ ਪੀਣੀ ਅਮਨ?
ਬਣਾ ਲਾ, ਮੈਂ ਥੋੜੀ ਜਿਹੀ ਪੀਣੀ ਹੈ, ਜ਼ਿਆਦਾ ਪੀਣੀ ਨਹੀਂ।
ਅਮਨ, ਤੇਰਾ ਸੂਟ ਬਾਹਲਾ ਹੀ ਗਾੜਾ ਨਹੀਂ ਲੱਗਦਾ ਹਨਾ?
ਜਿਹੜਾ ਹੋਰ ਮੈਨੂੰ ਤਾਂ ਆਪ ਨਹੀਂ ਚੰਗਾ ਲੱਗਦਾ ਹੈਗਾ।
ਬਾਹਲਾ ਭੜਕੇ ਨਹੀਂ, ਮੈਨੂੰ ਲੱਗਦਾ ਗਰਮੀ ਕਰਕੇ ਲੱਗਦਾ, ਸਿਆਲ 'ਚ ਤਾਂ ਪੈ ਜਾਊਗਾ।
ਪਤਾ ਨਹੀਂ ਗਰਮੀ ਕਰਕੇ, ਪਤਾ ਨਹੀਂ ਹੁਣ ਉਹੀ ਗੱਲ ਲਾਈਟ ਦਾ ਕਿੱਥੇ ਜਾਂਦੇ ਨੇ।
ਨਹੀਂ ਪਰ ਬਾਹਰੇ ਜਿੱਦਾਂ ਮੌਸਮ ਠੰਡਾ ਹੈ ਨਾ, ਬਾਹਰੇ ਬੜਾ ਪਿਆਰਾ ਲੱਗੂਗਾ ਬਰਫਾਂ ਦੇ ਵਿੱਚ ਰੰਗ।
ਹੋਰ ਮੌਸਮ ਬਰਫਾਂ ਕਿੱਥੇ ਜਾਣਾ, ਵਿਹੜੇ 'ਚ ਬਰਫ ਪਈ ਆ।
ਯਾਦ ਹੀ ਸੋਨੂ ਨੇ ਵਿਆਹ ਵੇਲੇ ਆ ਸਲਵਾਰ ਦਾ ਕਲਰ ਦੇਖ ਕੇ ਯਾਦ ਆਇਆ ਕੁਛ? ਦੀਦੀ ਨੇ ਸੂਟ ਨਹੀਂ ਲਿਆ ਕੇ ਇਹੋ ਜਿਹਾ ਸੋਨੂ ਦੀਦੀ ਨੇ?
ਪਤਾ ਨਹੀਂ, ਮੈਨੂੰ ਯਾਦ ਹੈਗਾ।
ਚੁੰਨੀ ਨਹੀਂ ਲਈ ਇੱਕ ਸੱਤ ਰੰਗੀ, ਜਿਹੜੀ ਮੰਮੀ ਨੇ ਜਦੋਂ ਰਾਜਾ ਹੋਇਆ ਸੀ ਤੇ ਆਪਣੇ ਆਏ ਨਹੀਂ ਮਹੰਤ, ਉਹ ਲੈ ਗਏ ਸੀ ਚੁੰਨੀ।
ਹੋਰ ਚੱਲੀਆਂ ਹੀ ਬੜੀਆਂ ਚੁੰਨੀਆਂ ਉਹ ਸੱਤ ਰੰਗੀਆਂ।
ਹਾਂ, ਕਹਿੰਦੇ ਉਹ ਦੇ ਲਓ, ਕਹਿੰਦੇ ਚੁੰਨੀ ਮੈਨੂੰ ਇੰਨੀ ਪਸੰਦ ਹੈ, ਤੇ ਉਹ ਚੁੰਨੀ ਆਪਣੀ ਧੋਤੀ ਹੋਈ ਲਾਂ ਤੇ ਟੰਗੀ ਹੋਈ ਤੇ ਉਹ ਲਾਹ ਕੇ ਲੈ ਗਏ, ਕਹਿੰਦੇ ਮੈਂ ਆਹ ਚੁੰਨੀ ਲੈ ਕੇ ਜਾ ਰਹੀ ਹਾਂ। ਫਿਰ ਅਸੀਂ ਮਨਾ ਨਹੀਂ ਕੀਤਾ ਵੀ ਭਈ ਲੈ ਜਾਓ, ਤੁਹਾਨੂੰ ਪਤਾ ਹੀ ਹੈ ਹਨਾ। ਤੇ ਹੁਣ ਅਸੀਂ ਚੱਲੇ ਆਂ ਜੀ ਅੱਜ ਸੁਨਾਮ ਜਾਣਾ, ਪਰਨੀਤ ਨੇ ਸੀਗਾ।
ਬੜੇ ਕੰਮ ਨੇ, ਛੇਤੀ ਕਰੋ, ਕੱਲ ਵੀ ਲੇਟ ਹੋ ਗਏ ਨਾ, ਇੱਕੋ ਕੰਮ ਕਰਕੇ ਆਏ ਹਾਂ।
ਅਸੀਂ ਤੇ ਤਿਆਰ ਆ, ਅਸੀਂ ਤੇ ਤੁਰਨਾ ਹੀ ਹੈ, ਚਾਹ ਪੀ ਕੇ ਤੁਹਾਡੀ ਵੇਟ ਕਰਨੀ।
ਬਸ ਮੈਂ ਕੱਪੜੇ ਪਾ ਲਾਂ।
ਤੁਸੀਂ ਜੇ ਤੁਸੀਂ ਵੀਡੀਓ ਬਣਾਉਣੀ ਫਿਰ ਤੁਸੀਂ ਲੇਟ ਕਰ ਦੇਣਾ।
ਬਸ ਵੀਡੀਓ ਬਣਾ ਸਿੱਧੀ ਵੀਡੀਓ 'ਚ ਕੋਈ ਚੱਕਰ ਹੀ ਨਹੀਂ ਹੈਗਾ, ਪ੍ਰਿੰਟ ਤੇ ਪਾਪਾ ਰੱਖ ਦਿਖਾਉਂਦੇ ਆ।
ਨਹੀਂ ਫਿਰ ਤੂੰ ਪਾ ਉੱਥੇ ਜਾ ਕੇ ਲਈ, ਚੱਲਦਾ ਹੀ ਵਾਈਫਾਈ।
ਆਹੋ, ਉੱਥੇ ਜਾ ਕੇ ਪਾਵਾਂਗੀ ਤੇ ਕੱਲ ਐਡਿਟ ਗੱਡੀ 'ਚ ਮੈਂ ਕਰ ਲਾਂਗੀ।
ਹਾਂ, ਉਹਨਾਂ ਨੂੰ ਮੈਂ ਚਾਹ ਧਰਦੀ ਆ ਤੇ ਮੈਂ ਆਪ ਆਪਣੀ ਵੀ ਐਡਿਟ ਕਰਨੀ ਆ। ਜੇ ਤਾਂ ਇਹ 5 ਵਜੇ ਤੋਂ ਕਿੰਨੇ ਕੇ, ਅਮਨ ਮੇਰੀ ਗੱਲ ਸੁਣ ਸੱਚ, ਹਾਏ ਹਾਏ, ਉਹ ਕਰੋਗੇ 5 ਵਜੇ ਤੋਂ ਪਹਿਲਾਂ ਪਹਿਲਾਂ ਬਾਜ਼ਾਰ ਪਹੁੰਚ ਜਾਂਗੇ ਆਪਾਂ?
ਪਤਾ ਨਹੀਂ ਕਿਉਂ।
ਜੇ ਤਾਂ 5 ਵਜੇ ਤੱਕ ਪਹੁੰਚਣਾ ਹੋਇਆ ਫਿਰ ਮੈਂ ਉੱਥੇ ਜਾ ਕੇ ਪਾ ਲਾਂਗੀ ਵੀਡੀਓ।
ਕੋਈ ਨਾ, ਵੇਖ ਹੁਣ ਚੱਲੇ ਤਿਆਰ ਹੁੰਦੇ ਆ, ਮੈਂ ਵੀਡੀਓ ਬਣਾਉਣੀ ਬਸ। ਚਾਹ ਬਣਾ ਲਾ, ਮੈਂ ਨਹਾ ਲਾਂ ਫਟਾਫਟ, ਨਾਲੇ ਮੇਰੀ ਸਲਵਾਰ ਨੂੰ ਪ੍ਰੈਸ ਮਾਰ ਦੇ, ਮੈਂ ਨਹਾ ਹੀ ਆਵਾਂ ਚਾਹ ਧਰ ਕੇ ਫਟਾਫਟ।
ਬਸ 4 ਵੱਜ ਗਏ ਨੇ ਨਾ। ਜਾ ਭੱਜ ਜਾ ਤੂੰ ਨਾ ਆਇਆ। ਮੈਂ ਮਾੜੀ ਜਿਹਨਾਂ ਨੂੰ ਮੈਂ ਚਾਹ ਦਾ ਪਾਣੀ ਧਰ ਕੇ ਆਉਣਾ।
ਚਾਹ ਬਣ ਕੇ ਚਾਹ ਦਾ ਪਾਣੀ ਧਰ ਦੇ।
ਦੇਖੋ 3:50 ਹੋ ਗਏ ਨੇ, 10 ਮਿੰਟ ਰਹਿ ਗਏ 4 ਵਜਣ ਚ। 4:30 ਵਜੇ ਤੱਕ ਮਤਲਬ ਜਦੋਂ ਵੀਡੀਓ ਅਮਨ ਦੀ ਛੇਤੀ ਬਣ ਗਈ ਫਿਰ ਤਾਂ ਛੇਤੀ ਚੱਲ ਪਾਂਗੇ। ਭਾਜੀ ਹਾਂ ਤੁਸੀਂ ਤਿਆਰ ਹੋ ਜਾਓ ਬਸ, ਮੈਂ ਤਾਂ ਕੱਪੜੇ ਪਾਣੇ ਨਹੀਂ ਹੈਗੇ, ਮੈਂ ਤਾਂ ਆਹੀ ਕੱਪੜੇ ਪਾਣੇ ਨੇ। ਮੈਂ ਪਹਿਲਾਂ ਚਾਹ ਤਾਂ ਅੱਜ ਸਕੂਲ ਤੋਂ ਆ ਕੇ ਚਾਹ ਨਹੀਂ ਪੀਤੀ ਹੈਗੀ ਤੇ ਵਿਚਾਰੇ ਬਲਿੰਦਰ ਦਾ ਫੋਨ ਦਏ ਸੀ ਕਰਨ, ਉਹ ਪਤਾ ਨਹੀਂ ਮੈਨੂੰ ਕਿਹੜੇ ਸੂਟਾਂ ਦਾ ਡਿਜ਼ਾਈਨ ਦਿਖਾ ਰਹੇ ਸੀ ਕੱਢ ਕੇ, ਉਹ ਵੀ ਨਹੀਂ ਮੈਂ ਦੇਖਿਆ ਹੈਗਾ ਚੰਗੀ ਤਰ੍ਹਾਂ। ਮੈਂ ਹੁਣ ਦੇਖਦੀ ਹਾਂ ਚਾਹ ਪੀਂਦੇ ਪੀਂਦੇ ਨਾ ਫਿਰ ਉਹਨਾਂ ਦੇ ਨਾਲ ਗੱਲ ਕਰਦੀ। ਫਤਿਹ ਪੂਰਾ ਖੁਸ਼ ਆ ਵੀ ਮੈਂ ਬਾਜ਼ਾਰ ਜਾਣਾ, ਘੁੰਮ ਫਿਰ ਕੇ ਬਹੁਤ ਜ਼ਿਆਦਾ ਐਨਰਜੀ ਆਉਂਦੀ ਇਹਨਾਂ ਚੋਂ। ਇਹਨਾਂ ਨੂੰ ਪੜ੍ਹਨ ਵਾਸਤੇ ਬਿਠਾਓ ਤੇ ਧੱਕੇ ਨਾਲ ਬਿਠਾਉਣਾ ਪੈਂਦਾ। ਦੇਖੋ ਪਹੁੰਚ ਗਿਆ। ਹਾਂਜੀ, ਕੀ ਹੋ ਗਿਆ?
ਅੰਮਾ, ਤੁਸੀਂ ਇੱਕ ਅੰਬ ਦਾ ਬੂਟਾ ਲਾਤਾ, ਸੰਤਰੇ ਦਾ ਲਾਤਾ।
ਕਾਹਦਾ ਬੂਟਾ? ਅੰਬ ਦਾ ਬੂਟਾ ਕਿੱਥੇ ਲਾਇਆ?
ਅੰਬ ਤੇ
ਅੰਬ ਵੀ ਲਵਾਇਆ, ਅਮਰੂਦ ਵੀ ਲਵਾਇਆ, ਉਹ ਵਿਹੜੇ 'ਚ ਲੱਗਾ ਹੋਇਆ।
ਕਿੱਥੇ ਲਵਾਇਆ ਈ? ਤੇ ਉਹਨੂੰ ਭਾਈ ਨੂੰ ਪੁੱਛਣਾ ਸੀ ਵੀ ਚੱਲ ਪਏਗਾ।
ਉਹ ਕਹਿੰਦਾ ਵੀ ਮੈਂ ਚਲਾ ਕੇ ਦਵਾਂਗਾ, ਜਿੰਨਾ ਚਿਰ ਚੱਲਦੇ ਨਹੀਂ ਮੇਰੀ ਗਰੰਟੀ ਹੈ।
ਅੰਮਾ, ਔਰੇਂਜ ਦਾ ਵੀ ਔਰ ਸੰਤਰੇ ਦਾ ਵੀ।
ਕਹਿੰਦਾ ਉਸ ਤੋਂ ਬਾਅਦ ਤੁਸੀਂ ਆਪ ਹੀ ਸਾੜ ਤੇ ਫਿਰ ਮੇਰੀ ਕੋਈ ਗਰੰਟੀ ਨਹੀਂ। ਕਹਿੰਦਾ ਮੈਂ ਆ ਕੇ ਫਿਰ ਚੈੱਕ ਕਰਨ ਆਇਆ ਕਰਾਂਗਾ।
ਨਹੀਂ ਕਿ ਚੱਲ ਜੇ ਸਾੜਨਾ ਫਿਰ ਰਸਤਾ ਪਾਣੀ ਪੂਣੀ ਕਾ ਜਿਹੜਾ ਹੈਗਾ ਉਹ ਅਸੀਂ ਪਾਈ ਜਾਵਾਂਗੇ, ਪਰ ਜਿਹੜੀਆਂ ਜੜ੍ਹਾਂ ਗਲ ਜਾਂਦੀਆਂ ਥੱਲਿਓਂ ਉਹ।
ਅੰਮਾ, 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 ਮੰਮਾ, ਮੰਮਾ, ਅੰਮਾ, ਆ ਤੁਹਾਨੂੰ ਮੈਂ ਦਿਖਾਉਣਾ ਸਾਡੇ ਬੂਟੇ।
ਹਾਂਜੀ।
ਮੇਰੇ ਨਾਲ ਆਓ, ਮੈਂ ਤੁਹਾਨੂੰ
ਹਾਂ, ਫਤਿਹ ਕਹਿੰਦਾ ਮੈਂ ਤੁਹਾਨੂੰ ਸਾਰੇ ਬੂਟੇ ਦਿਖਾਣਾ। ਛੇਤੀ ਕਰ, ਮੈਂ ਚਾਹ ਦਾ ਪਾਣੀ ਰੱਖਿਆ ਹੋਇਆ। ਫਤਿਹ, ਛੇਤੀ ਕਰ ਪੁੱਤ, ਮੈਂ ਵੀ ਸੋਚ ਰਹੀ ਮੈਂ ਵੀ ਕੱਪੜੇ ਬਦਲ ਹੀ ਲਵਾਂ। ਹਾਂਜੀ,
ਉਹ ਹੈ ਮੈਂਗੋ ਦਾ, ਇੱਧਰ ਹੈ ਗੁਆਵਾ ਦਾ, ਇੱਧਰ ਹੈ ਮੰਮਾ, ਇੱਧਰ ਹੈ ਔਰੇਂਜ ਦਾ,
ਕਿਹੜਾ? ਇੱਧਰ ਗੁਆਵਾ ਦਾ ਵੇਖ ਲਓ ਵੀ ਇਹਨੂੰ ਗੁਆਵਾ ਕਹਿੰਦੇ ਨੇ ਅਮਰੂਦ ਨੂੰ। ਤੇ ਇੱਧਰ ਮੈਂ ਤੁਹਾਨੂੰ ਔਰੇਂਜ ਦਾ ਦਿਖਾਨੀ ਆ। ਇਹ ਇੱਧਰ ਔਰੇਂਜ ਦਾ ਤੇ ਆਹ ਹੋ ਗਿਆ ਆਪਣਾ ਆਹ ਬੂਟਾ ਮੈਂਗੋ ਦਾ, ਆਹ ਵਾਲਾ।
ਉੱਧਰ ਮੈਂਗੋ ਦਾ, ਮੈਂਗੋ ਦਾ। ਓਏ ਆਹ ਵਾਲਾ।
ਆਹ ਤੇ ਬੜਾ ਸੋਹਣਾ ਬੂਟਾ ਆਹ ਵਾਲਾ ਤਾਂ। ਹਾਂ,
ਉਹ ਸੁਨਿਆਰੇ ਵੀਰੇ ਨੂੰ ਫੋਨ ਲਾ ਕੇ ਪੁੱਛਿਆ ਕਿ 2-2.5 ਸਾਲ ਦੀ ਬੱਚੀ ਦੀਆਂ ਪੰਜੇਬਾਂ ਮਿਲ ਜਾਣਗੀਆਂ? ਬਣੀਆਂ ਪਈਆਂ ਨੇ, ਸਵੇਰੇ ਕੋਰੀਅਰ ਜਾਣਾ, ਉੱਥੇ ਪਾਉਣੀਆਂ ਨੇ।
ਕੋਈ ਨਹੀਂ, ਬਣਾ ਦੇਣਗੇ ਸਵੇਰ ਤੱਕ, ਮੈਂ ਹੁਣੇ ਪੁੱਛ ਲੈਣੀ ਆ ਫੋਨ ਕਰਕੇ।
ਪੁੱਛ ਲੈ ਫੋਨ ਲਾ ਕੇ ਵੀ ਬਣੀਆਂ ਪਈਆਂ ਨੇ, ਦੇ ਦਿਓ।
ਮੰਮਾ, ਮੰਮਾ, ਮੰਮਾ,
ਕਿਹਨਾਂ ਨੇ ਮੰਗਵਾਈਆਂ ਪੰਜੇਬਾਂ?
ਦੀਦੀ ਗਰੇਵਾਲ ਵਾਲੀ ਨੇ।
ਮੰਮਾ, ਮੰਮਾ,
2-2.5 ਸਾਲ ਦੀ ਕੁੜੀ ਦੀਆਂ।
ਹਾਂ।
ਠੀਕ ਹੈ।
ਮੰਮਾ, ਹਾਂ, ਟਮਾਟਰ ਬੜੇ ਮਜ਼ੇਦਾਰ।
ਹਾਂਜੀ,
ਵਿਪਨ ਆ ਨਾਲ ਦੀ ਨਾਲ ਸਾਂਭੀ ਚੱਲੀ ਆ।
ਚੱਲ ਫਤਿਹ, ਮੇਰਾ ਐਂਡਰੋਇਡ ਫੋਨ ਲਿਆ ਅੰਦਰੋਂ, ਮੈਂ ਫੋਨ ਕਰਕੇ ਪੁੱਛਾਂ ਉਹਨਾਂ ਨੂੰ।
ਮੈਂ ਵੀ ਜਾਊਂਗਾ, ਮੈਂ ਵੀ ਜਾਊਂਗਾ,
ਲਓ ਜੀ, ਪੰਜੇਬਾਂ ਦਾ ਆਰਡਰ ਵੀ ਆ ਚੁੱਕਿਆ, ਤੁਸੀਂ ਆਪ ਹੀ ਦੇਖ ਲਓ। ਫਤਿਹ, ਮੇਰਾ ਐਂਡਰੋਇਡ ਫੋਨ ਲਿਆਓ ਅੰਦਰੋਂ।
ਮੈਂ ਵੀ ਜਾਊਂਗਾ।
ਹਾਂ ਹਾਂ, ਪਹਿਲਾਂ ਫੋਨ ਲਿਆਓ ਅੰਦਰੋਂ, ਛੇਤੀ ਜਾਓ, ਮੈਂ ਪੁੱਛਦੀ ਹਾਂ ਫੋਨ ਕਰਕੇ।
ਟਮਾਟਰ ਬੜੇ।
ਤੇ ਚਲੋ ਜੀ, ਮੈਂ ਚਾਹ ਪਾਣੀ ਬਣਾ ਕੇ ਇਹਨਾਂ ਨੂੰ ਪਿਆਵਾਂ। ਫਤਿਹ, ਦੇ ਮੇਰਾ ਫੋਨ, ਮੈਂ ਪੁੱਛਾਂ ਉਹਨਾਂ ਨੂੰ ਫੋਨ ਕਰਕੇ ਭਲਾ ਵੀ ਮਿਲ ਜਾਣਗੀਆਂ ਕਿ ਨਹੀਂ।
ਗੁਆਵਾ।
ਬਣੀਆਂ ਤੇ ਨਹੀਂ ਹੋਣੀਆਂ, ਬਣਾਉਣੀਆਂ ਪੈਣਗੀਆਂ। ਸਵੇਰੇ ਕਿੰਨੇ ਵਜੇ ਤੱਕ ਹਾਂ ਜੇ ਬਣ ਗਈਆਂ ਤੇ
ਸਵੇਰੇ ਐਤਵਾਰ ਹੈ ਕਿ ਸ਼ਾਮਾਂ ਤੱਕ ਦੇ ਦਿਓ, ਭਾਵੇਂ ਦੁਪਹਿਰ ਤੱਕ, ਸੋਮਵਾਰ ਕੋਰੀਅਰ ਜਾਣਾ ਹੈ।
ਆ ਬਸ ਫਿਰ ਤਾਂ ਕੋਈ ਚੱਕਰ ਨਹੀਂ, ਫਿਰ ਤਾਂ ਕੱਲ ਤੱਕ ਬਣ ਜਾਣਗੀਆਂ।